ਤੁਸੀਂ ਸੁਣ ਰਹੇ ਹੋ Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਪੇਸ਼ ਕਰਦੇ ਹਾਂ ਪੋਜ਼ਿਟਿਵ ਖਬਰਾਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਾਫਲਾ ਮੋਗੇ ਵੱਲ ਆਇਆ ਤੇ ਰਾਹ 'ਚ ਰੁਕ ਗਿਆ, ਜਦੋਂ ਮੁੱਖ ਮੰਤਰੀ ਨੇ ਲੋਕਾਂ ਨਾਲ ਉਤਰ ਕੇ ਗੱਲਬਾਤ ਕੀਤੀ ਗੱਡੀ ਤੋਂ ਤੇ ਲੋਕਾਂ ਨੇ ਮੁੱਖ ਮੰਤਰੀ ਉੱਤੇ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ। ਆਪਣੇ ਕਾਫਲੇ ਨੂੰ ਰੋਕ ਕੇ ਮੁੱਖ ਮੰਤਰੀ ਨੇ ਕਿਹਾ ਕਿ ਲੋਕ ਹੁਣ ਪੰਜਾਬ ਦੇ ਵਿਰੋਧੀਆਂ ਨੂੰ ਦੱਸ ਦੇਣ ਕਿ ਪੰਜਾਬ ਹੁਣ ਆਮ ਲੋਕਾਂ ਦੇ ਹੱਥਾਂ 'ਚ ਆ ਗਿਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਚੋਣਾਂ 'ਚ ਤੇਰਾਂ ਸੀਟਾਂ ਤੇ ਭਾਰੀ ਬਹੁਮਤ ਨਾਲ ਜਿੱਤ ਕੇ ਪਾਰਟੀ ਨਵਾਂ ਇਤਿਹਾਸ ਸਿਰਜੇਗੀ। ਮੋਗੇ ਤੋਂ ਕਾਫਲਾ ਗਿਆ ਖਟਕੜ ਕਲਾਂ। ਆਮ ਆਦਮੀ ਪਾਰਟੀ ਵੱਲੋਂ ਆਮ ਆਦਮੀ ਸੁਪਰੀਮੋ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਸ਼ਹੀਦ ਆਜ਼ਮ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ 'ਚ ਸਮੂਹਕ ਭੁੱਖ ਹੜਤਾਲ ਕੀਤੀ ਗਈ, ਜਿਸ ਦੀ ਅਗਵਾਈ ਮੁੱਖ ਮੰਤਰੀ ਨੇ ਕੀਤੀ। ਪਾਰਟੀ ਨੇ ਲੰਘੇ ਕੇਜਰੀਵਾਲ ਦੀ ਗ੍ਰਿਫਤਾਰੀ ਖਿਲਾਫ ਵਿਰੋਧ ਦਰਜ ਕਰਾਉਣ ਲਈ ਦੇਸ਼ ਭਰ 'ਚ ਸਮੂਹਕ ਭੁੱਖ ਹੜਤਾਲ ਕਰਨ ਦਾ ਸੱਦਾ ਦਿੱਤਾ ਸੀ। ਸੂਤਰ ਦੱਸਦੇ ਨੇ ਕਿ ਪਾਰਟੀ ਦੇ ਪੰਜਾਬ ਯੂਨਿਟ ਵੱਲੋਂ ਖਟਕੜ ਕਲਾਂ 'ਚ ਸਮੂਹਕ ਭੁੱਖ ਹੜਤਾਲ ਤੇ ਅੱਜ ਵਿਧਾਇਕ, ਮੰਤਰੀ, ਐਮਐਲਏ ਤੇ ਆਮ ਆਦਮੀ ਪਾਰਟੀ ਦੇ ਹੋਰ ਵਰਕਰ ਵੀ ਅੱਪੜੇ ਹੋਏ ਸਨ। ਚੰਡੀਗੜ੍ਹ ਤੋਂ ਖਬਰ, ਸਾਬਕਾ ਕ੍ਰਿਕਟਰ ਤੇ ਕਾਂਗਰਸ ਪੰਜਾਬ ਦੇ ਸਾਬਕਾ ਸੂਬਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦਾ ਯਮੁਨਾ ਨਗਰ ਦੇ ਇੱਕ ਹਸਪਤਾਲ 'ਚ ਕੈਂਸਰ ਦਾ ਆਪਰੇਸ਼ਨ ਹੋਇਆ ਹੈ। ਨਵਜੋਤ ਸਿੰਘ ਸਿੱਧੂ ਨੇ ਆਪਣੀ ਪਤਨੀ ਨਵਜੋਤ ਕੌਰ ਨੂੰ ਨਾਲ ਲੈ ਕੇ ਇੱਕ ਸੈਲਫੀ ਪਾਈ ਹੈ। ਆਥਣੇ ਪੰਜ ਵਜੇ ਉਹਨਾਂ ਦੀ ਬ੍ਰੈਸਟ ਕੈਂਸਰ ਦੀ ਸਰਜਰੀ ਹੋਈ। ਡਾਕਟਰ ਰੁਪਿੰਦਰ ਸਿੰਘ ਨੇ ਸਰਜਰੀ ਕੀਤੀ ਹੈ। ਢਾਈ ਤੋਂ ਤਿੰਨ ਘੰਟੇ ਦਾ ਸਮਾਂ ਲੱਗਾ। ਨਵਜੋਤ ਕੌਰ ਪਿਛਲੇ ਗਿਆਰਾਂ ਮਹੀਨੇ ਤੋਂ ਆਪਣਾ ਇਲਾਜ ਕਰਵਾ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਕਿਹਾ ਹੈ ਕਿ ਬਿਲਕੁਲ ਠੀਕ ਠਾਕ ਨੇ ਤੇ ਊਰਜਾ ਲੈਂਦੇ ਨੇ, ਪੋਜ਼ਿਟਿਵ ਸੋਚ ਰੱਖਦੇ ਨੇ, ਸੰਕਲਪ ਅਡੋਲ ਹੈ। ਉਹਨਾਂ ਦੇ ਚਿਹਰੇ ਤੇ ਹਮੇਸ਼ਾ ਮੁਸਕਰਾਹਟ ਤਾਰੀ ਰਹਿੰਦੀ ਹੈ। ਖਬਰਾਂ ਨੇ ਆਬਕਾਰੀ ਨੀਤੀ ਮਾਮਲੇ 'ਚ ਜੇਲ੍ਹ 'ਚ ਬੰਦ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਦਾ ਸੁਨੇਹਾ ਜਾਰੀ ਕਰਨ ਸੰਬੰਧੀ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਦੀ ਵਾਇਰਲ ਹੋਈ ਵੀਡੀਓ 'ਚ ਸ਼ਹੀਦ ਭਗਤ ਸਿੰਘ ਤੇ ਡਾਕਟਰ ਬੀ ਆਰ ਅੰਬੇਦਕਰ ਦੀਆਂ ਤਸਵੀਰਾਂ ਵਿਚਾਲੇ ਕੇਜਰੀਵਾਲ ਦੀ ਤਸਵੀਰ ਦਿਖਣ ਕਾਰਨ ਵਿਵਾਦ ਪੈਦਾ ਹੋ ਗਿਆ। ਇਸ ਵਿਵਾਦ ਵਿਚਾਲੇ ਸ਼ਹੀਦ ਭਗਤ ਸਿੰਘ ਦੇ ਭਾਂਜੇ ਜਗਮੋਹਨ ਸਿੰਘ ਸੰਧੂ ਨੇ ਕਿਹਾ ਕਿ ਆਜ਼ਾਦੀ ਘੁਲਾਟੀਆਂ ਦੇ ਆਦਰਸ਼ਾਂ ਲਈ ਸਭ ਤੋਂ ਵੱਡਾ ਖਤਰਾ ਕੇਂਦਰ ਵਿਚਲੀ ਮੌਜੂਦਾ ਸਰਕਾਰ ਹੈ। ਔਰ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਸ਼ਹੀਦ ਦੇ ਸੁਪਨਿਆਂ ਨੂੰ ਬਰਕਰਾਰ ਰੱਖਣਾ ਜਾਂ ਸੁਪਨਿਆਂ ਦੇ ਉੱਤੇ ਚੱਲਣਾ ਹੀ ਸਾਰਿਆਂ ਦਾ ਸਾਡਾ ਫਰਜ਼ ਬਣਦਾ ਹੈ। ਨਵੀਂ ਦਿੱਲੀ ਤੋਂ ਖਬਰਾਂ, ਇੰਡੀਅਨ ਨੈਸ਼ਨਲ ਕਾਂਗਰਸ ਨੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਲਈ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰ ਦਿੱਤਾ ਹੈ। ਇਹਦੇ ਵਿੱਚ ਪੰਜ ਜੱਜਾਂ ਨੂੰ ਸ਼ਾਮਲ ਕੀਤਾ ਗਿਆ ਹੈ। ਨੌਜਵਾਨ ਇਨਸਾਫ, ਔਰਤ ਇਨਸਾਫ, ਕਿਸਾਨ ਇਨਸਾਫ, ਮਜ਼ਦੂਰ ਇਨਸਾਫ ਤੇ ਬਰਾਬਰੀ ਦਾ ਇਨਸਾਫ ਦਾ ਜ਼ਿਕਰ ਚੋਣ ਮੈਨੀਫੈਸਟੋ 'ਚ ਹੈ। ਕਾਂਗਰਸ ਕਹਿੰਦੀ ਹੈ, ਅਸੀਂ ਮਿਲ ਕੇ ਇਸ ਅਨਿਆਏ ਦੌਰ ਦੇ ਹਨੇਰੇ ਨੂੰ ਦੂਰ ਕਰਨਾ ਹੈ, ਭਾਰਤ ਦੇ ਲੋਕਾਂ ਲਈ ਖੁਸ਼ਹਾਲ, ਨਿਆਂ ਭਰਪੂਰ ਤੇ ਸਦਭਾਵਨਾ ਭਰੇ ਭਵਿੱਖ ਲਈ ਰਾਹ ਪੱਧਰਾ ਕਰਨਾ ਹੈ। ਕਾਂਗਰਸ ਪਾਰਟੀ ਦੇ ਚੋਣ ਮਨੋਰਥ ਪੱਤਰ 'ਚ ਦਾਅਵਾ ਕੀਤਾ ਗਿਆ ਕਿ ਪਾਰਟੀ ਇਹ ਯਕੀਨੀ ਬਣਾਏਗੀ ਹਰ ਨਾਗਰਿਕ ਦੀ ਤਰ੍ਹਾਂ ਘੱਟ ਗਿਣਤੀਆਂ ਨੂੰ ਕੱਪੜੇ, ਭੋਜਨ, ਭਾਸ਼ਾ ਤੇ ਨਿੱਜੀ ਕਾਨੂੰਨਾਂ ਦੀ ਚੋਣ ਦੀ ਆਜ਼ਾਦੀ ਹੋਵੇ। ਅਸੀਂ ਨਿੱਜੀ ਕਾਨੂੰਨਾਂ 'ਚ ਸੁਧਾਰਾਂ ਨੂੰ ਉਤਸ਼ਾਹਤ ਕਰਨਾ ਹੈ। ਕਾਂਗਰਸ ਕਹਿੰਦੀ ਹੈ ਅਜਿਹੇ ਸੁਧਾਰ ਸੰਬੰਧਿਤ ਭਾਈਚਾਰਿਆਂ ਦੀ ਸ਼ਮੂਲੀਅਤ ਤੇ ਸਹਿਮਤੀ ਨਾਲ ਲਾਗੂ ਕਰਨੇ ਚਾਹੀਦੇ ਹੈ। ਰਾਸ਼ਟਰੀ ਸਮਾਜਿਕ ਸਹਾਇਤਾ ਪ੍ਰੋਗਰਾਮ ਤਹਿਤ ਸੀਨੀਅਰ ਨਾਗਰਿਕਾਂ ਯਾਨੀ ਬਜ਼ੁਰਗਾਂ, ਵਿਧਵਾਵਾਂ, ਔਰਤਾਂ ਤੇ ਅਪਾਹਜ ਲੋਕਾਂ ਲਈ ਪੈਨਸ਼ਨ 'ਚ ਦੋ ਸੌ ਤੋਂ ਪੰਜ ਸੌ ਪ੍ਰਤੀ ਮਹੀਨਾ ਚੱਲਦੀ ਹੈ, ਅਸੀਂ ਵਧਾ ਕੇ ਇੱਕ ਹਜ਼ਾਰ ਰੁਪਈਆ ਮਹੀਨਾ ਕਰਾਂਗੇ। ਸਿਹਤ ਸੰਭਾਲ ਲਈ ਪੱਚੀ ਲੱਖ ਰੁਪਏ ਤੱਕ ਦੇ ਕੈਸ਼ਲੈਸ ਬੀਮੇ ਦਾ ਰਾਜਸਥਾਨ ਮਾਡਲ ਵੀ ਕਾਂਗਰਸ ਕਹਿੰਦੀ ਕਿ ਅਸੀਂ ਅਪਣਾਵਾਂਗੇ। ਵੀਹ ਸੌ ਇੱਕੀ ਦੇ ਦਿੱਲੀ ਕਿਸਾਨ ਅੰਦੋਲਨ 'ਚ ਸਿੱਖਾਂ ਦੀ ਹਿੱਸੇਦਾਰੀ ਤੋਂ ਪ੍ਰੇਰਨਾ ਲੈਂਦਿਆਂ ਬਹੁਜਨ ਦ੍ਰਵਿੜ ਪਾਰਟੀ ਬੀ ਡੀ ਪੀ ਨੇ ਤਾਮਿਲਨਾਡੂ 'ਚ ਸੱਤ ਉਮੀਦਵਾਰਾਂ ਨੂੰ ਮੈਦਾਨ 'ਚ ਉਤਾਰਿਆ। ਇਹ ਨਵਾਂ ਸੋਸ਼ਲ ਇੰਜੀਨੀਅਰਿੰਗ ਤਜਰਬਾ ਕਰਦਿਆਂ ਪਾਰਟੀ ਨੇ ਸਿੱਖ ਉਮੀਦਵਾਰਾਂ ਨੂੰ ਟਿਕਟਾਂ ਦਿੱਤੀਆਂ। ਦਿਲਚਸਪ ਗੱਲ ਹੈ ਕਿ ਮੂਲ ਤੌਰ ਤੇ ਵੱਖ-ਵੱਖ ਧਰਮਾਂ ਨਾਲ ਸੰਬੰਧ ਰੱਖਣ ਵਾਲੇ ਇਹਨਾਂ ਸਾਰੇ ਉਮੀਦਵਾਰਾਂ ਨੇ ਕਿਸਾਨਾਂ ਦੇ ਵਿਖਾਵੇ 'ਚ ਹਿੱਸਾ ਲੈਣ ਤੋਂ ਬਾਅਦ ਸਿੱਖ ਧਰਮ ਧਾਰਨ ਕਰ ਲਿਆ ਸੀ। ਇਹਨਾਂ ਸੱਤ ਉਮੀਦਵਾਰਾਂ 'ਚ ਸੇਲਵਾ ਕੁਮਾਰ ਉਰਫ ਸੇਲਵਾ ਸਿੰਘ ਸਤਾਈ ਸਾਲਾਂ ਦਾ ਤ੍ਰਿਨੁਨੇਲਵੇਲੀ ਚੋਣ ਹਲਕੇ ਤੋਂ ਚੋਣ ਲੜ ਰਿਹਾ, ਜਦਕਿ ਪਲਾਨੀ ਸੀਮੀ ਛੱਤੀ ਸਾਲ ਦੇ ਵਿਰੁੱਧ ਨਗਰ ਤੋਂ, ਰਾਜਨ ਸਿੰਘ ਸੱਠ ਸਾਲ ਦੇ ਕੰਨਿਆ ਕੁਮਾਰੀ ਤੋਂ, ਸੀਤਾ ਕੌਰ ਬਵੰਜਾ ਸਾਲ ਦੀ ਤੇਨਕਾਸੀ ਤੋਂ, ਮਣੀਵਾ ਵਾਸਗਮ ਛਿਆਲੀ ਸਾਲ ਦਾ, ਰਾਮਾਥਾਪੁਰਮ ਤੋਂ ਥੁੱਥੂਕੁੜੀ ਤੋਂ ਅਸਿਆਰ ਸਿੰਘ ਸਨਮ ਸੁੰਦਰਮ ਸਿੰਘ ਸੈਂਤੀ ਸਾਲ ਦਾ ਤੇ ਮੁਦਰਾ ਚੋਣ ਹਲਕੇ ਤੋਂ ਨਾਗਾ ਵਾਪਸਾ ਪੜਿਆਨ ਸਿੰਘ ਚੋਣ ਲੜ ਰਹੇ ਨੇ। ਇਹਨਾਂ ਸਾਰਿਆਂ ਨੇ ਸਿੱਖ ਧਰਮ ਅਪਣਾ ਕੇ ਸਿੱਖੀ ਦੀ ਸ਼ਾਨ ਤੇ ਮਾਣ 'ਚ ਵਾਧਾ ਕੀਤਾ ਹੈ। ਚੰਡੀਗੜ੍ਹ ਤੋਂ ਖਬਰ, ਲੋਕ ਸਭਾ ਚੋਣਾਂ ਦੌਰਾਨ ਸਿਆਸੀ ਪਾਰਟੀਆਂ ਤੇ ਉਮੀਦਵਾਰਾਂ ਵੱਲੋਂ ਰੈਲੀਆਂ ਤੇ ਚੋਣ ਪ੍ਰਚਾਰ ਲਈ ਕੀਤੇ ਜਾਣ ਵਾਲੇ ਖਰਚੇ ਨੂੰ ਲੈ ਕੇ ਭਾਰਤ ਦਾ ਚੋਣ ਕਮਿਸ਼ਨ ਸਖਤ ਹੈ। ਰੇਟ ਵੱਖ-ਵੱਖ ਚੀਜ਼ਾਂ ਦੇ ਤੈਅ ਕਰ ਦਿੱਤੇ ਹੈ। ਇਸ ਵਿੱਚ ਟੈਂਟ ਵੀ ਹੈ, ਕੈਟਰਿੰਗ ਵੀ ਹੈ, ਲਾਈਟਿੰਗ ਹੈ, ਰਜਾਈਆਂ ਨੇ, ਗੱਦੇ ਨੇ, ਖਾਣ ਪੀਣ ਦਾ ਸਮਾਨ ਸ਼ਾਮਲ ਹੈ। ਇਸ ਵਾਰ ਪੰਜਾਬ 'ਚ ਚੋਣ ਪ੍ਰਚਾਰ ਸਮੇਂ ਲਾਊਡ ਸਪੀਕਰ, ਐਂਪਲੀਫਾਇਰ ਤੇ ਮਾਈਕ੍ਰੋਫੋਨ ਤੇ ਨੌ ਸੌ ਰੁਪਏ ਤੋਂ ਵੱਧ ਖਰਚਾ ਨਹੀਂ ਕੀਤਾ ਜਾ ਸਕਦਾ। ਇਸ ਤਰ੍ਹਾਂ ਇਨਵਰਟਰ ਬੈਟਰੀ ਤੇ ਸਾਢੇ ਤਿੰਨ ਸੌ, ਲੈਂਡ ਵਾਲੇ ਤੇ ਪਝੱਤਰ ਸੌ ਔਰ ਪਰਦੇ ਤੇ ਸੱਠ ਰੁਪਈਏ, ਰੈਫਰੀਜਰੇਟਰ ਤੇ ਛੇ ਸੌ ਰੁਪਏ, ਤਖਤਪੋਸ਼ ਤੇ ਸੱਤਰ, ਚਾਹ ਦੀ ਥਰਮਸ ਦਾ ਇੱਕ ਸੌ ਵੀਹ ਰੁਪਏ ਖਰਚਾ ਤੈਅ ਕਰ ਦਿੱਤਾ ਗਿਆ ਹੈ। ਇਸ ਤਰ੍ਹਾਂ ਬਵੰਜਾ ਸੀਟਰ ਬੱਸ ਦਾ ਚੁਰੰਜਾ ਸੌ ਰੁਪਈਆ, ਕਾਰ ਦਾ ਇੱਕ ਹਜ਼ਾਰ ਰੁਪਈਆ, ਕਮਰਸ਼ੀਅਲ ਵਾਹਨਾਂ ਤੇ ਪੰਦਰਾਂ ਸੌ ਰੁਪਏ, ਮਿੰਨੀ ਬੱਸ ਤੇ ਛੱਤੀ ਸੌ ਰੁਪਏ ਤੇ ਟਰੱਕ ਲਈ ਤਿੰਨ ਹਜ਼ਾਰ ਰੁਪਏ ਦਾ ਖਰਚਾ ਚੋਣ ਕਮਿਸ਼ਨ ਨੇ ਤੈਅ ਕੀਤਾ ਹੈ। ਹੁਣ ਤੁਹਾਨੂੰ ਖਾਣ ਪੀਣ ਦੀਆਂ ਚੀਜ਼ਾਂ ਵੀ ਦੱਸ ਦਈਏ। ਪਨੀਰ ਦੇ ਪਕੌੜੇ ਪੌਣੇ ਦੋ ਸੌ ਰੁਪਏ ਪ੍ਰਤੀ ਕਿਲੋ, ਪਕੌੜਾ ਆਮ ਜਿਹੜਾ ਵੀਹ ਰੁਪਏ, ਪਰੌਂਠਾ ਤੀਹ ਰੁਪਏ, ਜਲੇਬੀ ਡੇਢ ਸੌ ਰੁਪਏ, ਚਟਨੀ ਨਾਲ ਸਮੋਸਾ ਪੰਦਰਾਂ ਰੁਪਏ, ਛੋਲਿਆਂ ਨਾਲ ਸਮੋਸਾ ਪੱਚੀ ਰੁਪਈਏ, ਸੈਂਡਵਿਚ ਪੰਦਰਾਂ ਰੁਪਏ, ਢੋਡਾ ਮਠਿਆਈ ਸਾਢੇ ਚਾਰ ਸੌ ਨੂੰ। ਇਹ ਸਾਰੀਆਂ ਖਾਣ ਵਾਲੀਆਂ ਚੀਜ਼ਾਂ ਦੇ ਚੋਣ ਕਮਿਸ਼ਨ ਨੇ ਭਾਅ ਜਿਹੜੇ ਮੁਕੱਰਰ ਕੀਤੇ ਹੈ। ਜੇ ਕੋਈ ਉਮੀਦਵਾਰ ਵਾਧਾ ਘਾਟਾ ਦਿਸਦਾ ਕਰਦਾ ਫੜਿਆ ਗਿਆ ਤਾਂ ਉਸ ਉੱਤੇ ਚੋਣ ਕਮਿਸ਼ਨ ਸਖਤ ਕਾਰਵਾਈ ਕਰੇਗਾ।
Radio Dhamaal ਤੇ ਨਿੰਦਰ ਘੁਗਿਆਣਵੀ ਤੋਂ ਪਾਜ਼ਿਟਿਵ ਖਬਰਾਂ ਸੁਣ ਰਹੇ ਸੀ। ਅੱਜ ਦੀਆਂ ਖਬਰਾਂ ਮੁੱਕਦੀਆਂ, ਦਿਓ ਆਗਿਆ, ਮਿਲਾਂਗੇ ਸੋਮਵਾਰ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਅਤੇ ਧੰਨਵਾਦ।